ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਪਰ ਇੱਕ ਸਕੂਟਰੀ ਸਵਾਰ ਨੌਜਵਾਨ ਦੇ ਪਾਸਿਓਂ ਕਾਰ ਸਵਾਰ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਵੀਹ ਲੱਖ ਰੁਪਏ ਦੀ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਪੈਸੇ ਸੀ ਵੀਹ ਲੱਖ ਰੁਪਇਆ ਖੋਹ ਕੇ ਲੈ ਗਏ।
ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਚੱਲਿਆ ਸੀਗਾ?
ਘਰੇ ਲੈ ਕੇ ਚੱਲੇ ਸੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਸਾਡਾ ਇਮੀਗ੍ਰੇਸ਼ਨ ਦਾ ਕੰਮ ਇਮੀਗ੍ਰੇਸ਼ਨ ਦਾ ਕੰਮ।
ਹੈ? ਇਮੀਗ੍ਰੇਸ਼ਨ ਦਾ। ਇਹ ਪੈਸੇ ਇਮੀਗ੍ਰੇਸ਼ਨ ਦੇ ਸੀ?
ਨਹੀਂ, ਇਹ ਤੋਂ ਬਾਈ ਦੀ ਦੁਕਾਨ ਪਲਾਈਵੁੱਡ ਦੀ, ਉਹਨਾਂ ਦੀ ਉਹਨਾਂ ਤੋਂ ਲੈ ਕੇ ਆਏ ਸੀ।
ਉਹ ਕਪਿਲ ਪੁੱਛੀ ਜਾਂਦਾ ਸੀਗਾ। ਤੇ ਉਸ ਤੋਂ ਦੁਕਾਨ ਤੋਂ ਕਿੱਥੇ ਲੈ ਕੇ ਚੱਲੇ ਸੀ?
ਘਰੇ ਹੀ ਲੈ ਕੇ ਚੱਲੇ।
ਘਰੇ ਲੈ ਕੇ ਚੱਲੇ ਸੀਗੇ। ਤਾਂ ਪਤਾ ਲੱਗਿਆ ਕੌਣ ਸੀਗੇ ਬੰਦੇ ਉਹ ਜਿਹੜੇ ਤੇਰੇ ਮਗਰ ਲੱਗੇ?
ਨਹੀਂ, ਐ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਕਿਹੋ ਜਿਹੇ ਹੁਲ- ਹੁਲੀਏ ਦੇ ਬੰਦੇ ਸੀਗੇ?
ਨਿਹੰਗ ਸਿੰਘ ਬੰਦੇ ਸੀਗੇ ਜੀ, ਸਾਰੇ ਚੋਲੇ ਪਾਏ ਹੋਏ ਸੀ ਉਹਨਾਂ ਦੇ।
ਕਿੰਨੇ ਜਣੇ ਸੀਗੇ?
ਜਣੇ ਉਤਰੇ ਦੋ ਆ ਜੀ ਸ਼ਾਇਦ, ਬਾਕੀ ਇਹ ਸਾਰੇ ਲੋਕ ਕਹਿੰਦੇ ਆ ਇੱਥੇ ਆਸੇ-ਪਾਸੇ ਜਿੰਨਾ ਨੇ ਦੇਖਿਆ, ਉਹ ਕਹਿੰਦੇ ਵੀ ਚਾਰ ਜਣੇ ਸੀਗੇ।
ਅੱਛਾ, ਗੱਡੀ ਕਿਹੜੀ ਸੀ?
ਟਾਈਮ ਦਾ ਕੰਮ ਕਰਦਿਆਂ ਨੂੰ ਦੋ ਸਾਲ ਹੋ ਗਏ।
ਅੱਛਾ, ਸਾਲ ਹੋ ਗਏ। ਗੱਡੀ ਕਿਹੜੀ ਸੀ ਵੀਰੇ?
ਐਗਜ਼ੈਲੋ ਗੱਡੀ ਸੀ।
ਉਹਨਾਂ ਕੋਲ ਹਥਿਆਰ ਦਾ ਕੁਝ ਤੁਹਾਨੂੰ ਲੱਗਿਆ ਵੀ ਹੈ ਸੀ ਹਥਿਆਰ ਦਾ?
ਪਿਸਟਲ ਸੀਗਾ ਵੀਰੇ ਇੱਕ।
ਪਿਸਟਲ ਸੀਗਾ, ਹੈ ਨਾ?
ਅੱਛਾ ਭਾਜੀ, ਜਦੋਂ ਟੱਕਰ ਮਾਰੀ ਸੀਗੀ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਟੱਕਰ ਕਿਉਂ ਮਾਰੀ ਹੈ ਬਾਈ, ਕਿਉਂ, ਕੀ ਗੱਲ ਹੋਈ?
ਕੋਈ ਲੜਾਈ ਝਗੜਾ ਹੋਇਆ ਤੁਹਾਡਾ ਪਹਿਲਾਂ?
ਸਾਨੂੰ ਤਾਂ ਵੀਰੇ ਪਤਾ ਹੀ ਨਹੀਂ ਲੱਗਿਆ ਗੱਲ ਦਾ। ਸਾਡੇ ਤਾਂ ਇੱਥੇ ਜੇ ਟੱਕਰ ਮਾਰੀ, ਉਹ ਗਾਲਾਂ ਹੀ ਦੇਣ ਲੱਗ ਗਏ। ਅਸੀਂ ਸਕੂਟਰੀ ਸਾਈਡ ਤੇ ਕੀਤੀ, ਉਹਨਾਂ ਨੇ ਦੁਬਾਰੇ ਫੇਰ ਟੱਕਰ ਮਾਰੀ, ਉਹ ਉੱਥੇ ਅਸੀਂ ਡਿੱਗ ਪਏ।
ਤੁਸੀਂ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ, ਇੱਕ ਮੁੰਡਾ ਹੋਰ ਸੀਗਾ।
ਤੇ ਚਾਬੀ ਵੀ ਤੁਹਾਡੀ ਐਕਟਿਵਾ ਹੀ ਨਾਲ
ਹਾਂ, ਉਹ ਕਿੱਟ ਵੀ ਲੈ ਗਏ ਖੋਹ ਕੇ ਤੇ ਚਾਬੀ ਵੀ ਲੈ ਗਏ।
ਇਸ ਮੌਕੇ ਤੇ ਮੌਜੂਦਾ ਗਵਾਹ ਵੱਲੋਂ ਦੱਸਿਆ ਗਿਆ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਚਾਰ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਲੁਟੇਰਿਆਂ ਦੇ ਵੱਲੋਂ ਪਹਿਲਾਂ ਸਕੂਟਰੀ ਚਾਲਕ ਦੇ ਵਿੱਚ ਗੱਡੀ ਮਾਰੀ ਗਈ, ਜਿਸ ਤੋਂ ਬਾਅਦ ਜਦੋਂ ਸਕੂਟਰੀ ਸਵਾਰ ਨੌਜਵਾਨ ਲੜਕਾ ਸਾਈਡ ਤੇ ਹੋ ਗਿਆ ਤਾਂ ਕਾਰ ਵਿੱਚੋਂ ਉਤਰ ਕੇ ਆਏ ਨਿਹੰਗ ਬਾਣੇ ਵਿੱਚ ਲੁਟੇਰਿਆਂ ਨੇ ਵੀਹ ਲੱਖ ਰੁਪਏ ਦੀ ਨੌਜਵਾਨ ਦੇ ਪਾਸਿਓਂ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ।
ਵੀਰੇ, ਮੈਂ ਉੱਥੇ ਚਾਹ ਪੀ ਜਾਂਦਾ ਸੀ, ਮਗਰੋਂ ਗੱਡੀ ਆ ਰਹੀ ਹੈ, ਮੂਹਰੇ ਸਕੂਟਰੀ ਆ ਰਹੀ ਹੈ, ਠੀਕ ਹੈ ਜੀ। ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ। ਚਲੋ, ਇਹ ਨਿਹੰਗ ਸੀਗੀ।
ਅੱਛਾ।
ਠੀਕ ਹੈ ਜੀ। ਉਹਨਾਂ ਨੇ ਸਕੂਟਰੀ ਥੋੜੀ ਉਰਾਂ ਨੂੰ ਕਰ ਲਈ, ਉਹਨਾਂ ਨੇ ਫਿਰ ਇੱਥੇ ਮਾਰੀ ਜੀ। ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜੀ ਐਂ ਨੂੰ ਹੋਰ ਕਰ ਲੈਂਦੇ ਆ। ਉਹਨਾਂ ਨੇ ਫਿਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ। ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਈ। ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ ਤੇ ਉਹਨੇ ਉਤਰਿਆ ਜੀ। ਇੱਕ ਸਕੂਟਰੀ ਦੇ ਉੱਤੇ ਲੱਗੀ ਉਹਦੇ ਉਹਦੇ ਬੈਗ ਫੜਿਆ ਸੀ, ਉਹ ਬੈਗ ਛੱਡ ਦੇ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਛੱਡਤਾ।
ਕੀ ਸੀਗਾ ਉਹਦੇ?
ਜੀ, ਉਹਦਾ ਇਹਨਾਂ ਨੂੰ ਪਤਾ ਜੀ, ਪੈਸੇ ਕਰੇ।
ਸਕੂਟਰੀ ਸਕੂਟਰੀ ਤੇ ਇਕੱਲਾ ਸੀ ਮੁੰਡਾ?
ਨਹੀਂ, ਦੋਸਤ ਸੀ।
ਉਹ ਦੋ ਸੀਗੇ?
ਹਾਂਜੀ।
ਤੇ ਕਿਹੜਾ ਏਰੀਆ ਕਿਹੜਾ ਹੈ?
ਇਹ ਅਮਰੀਕ ਸਿੰਘ ਰੋਡ।
ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ?
ਗੱਡੀ ਵਾਲੇ ਜੀ ਐ ਨੂੰ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੋ ਗਈ ਵੀਰੇ, ਅੱਧਾ ਘੰਟਾ ਦਾ ਹੋ ਗਿਆ।
ਕੀ ਸੀਗਾ ਹੱਥ 'ਚ? ਪਿਸਤੌਲ, ਵੈਪਨ ਸੀਗਾ?
ਨਹੀਂ, ਇੰਨਾ ਦਾ ਜੀ ਸਾਨੂੰ ਕਿੱਥੇ ਝੱਕਣ ਦਿੰਦੇ ਉਹ।
ਠੀਕ।
ਅਸੀਂ ਤਾਂ ਆਪ ਡਰਦੇ ਪਿੱਛੇ ਹੋ ਗਏ ਜਨਾਬ।
ਹਾਲਾਂਕਿ ਇਸ ਪੂਰੇ ਮਾਮਲੇ ਨੂੰ ਜਾਂਚ ਕਰਨ ਦੇ ਲਈ ਐਸਪੀ ਸਿਟੀ ਮੌਕੇ ਤੇ ਪਹੁੰਚੇ ਜਿਸ ਦੌਰਾਨ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਇਸ ਸੰਬੰਧੀ ਸੂਚਨਾ ਮਿਲੀ ਸੀ ਅਤੇ ਉਹ ਜਾਂਚ ਕਰਨ ਦੇ ਲਈ ਪਹੁੰਚੇ ਹਨ ਅਤੇ ਮੁੱਢਲੀ ਤਫਤੀਸ਼ ਦੇ ਵਿੱਚ ਇਹੀ ਪਤਾ ਲੱਗ ਸਕਿਆ ਹੈ ਕਿ ਉਹ ਨਿਹੰਗ ਬਾਣੇ ਦੇ ਵਿੱਚ ਆਏ ਲੁਟੇਰੇ ਸਨ, ਜਿਨ੍ਹਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਨੂੰ ਵੱਖ-ਵੱਖ ਐਂਗਲ ਤੋਂ ਖੰਗਾਲਿਆ ਜਾ ਰਿਹਾ ਹੈ ਅਤੇ ਲੁਟੇਰਿਆਂ ਦੀ ਭਾਲ ਜਾਰੀ ਹੈ।
ਇਹ ਥੋੜੀ ਦੇਰ ਪਹਿਲਾਂ, ਦਸ ਪੰਦਰਾਂ ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ ਵੀਹ ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਅਹ, ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਅਹ, ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼।
ਕਿੰਨੇ
ਇਹਨਾਂ ਨੇ ਕੁਝ ਦੱਸਿਆ
ਸਰ, ਐਡੀ
ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਵੀ ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕੌਣ
ਅਹ ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ ਜਿਹੜੇ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਅਹ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ।
ਸਰ ਐਡੀ ਵੱਡੀ ਰਕਮ ਲੈ ਕੇ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਆ ਪੂਰਾ ਮਾਲ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਕੋਲ।
ਇਕੱਲਾ ਹੀ ਸੀ?
ਸਰ, ਗੱਡੀ ਕਿਹੜੀ ਸੀਗੀ? ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜਾ ਹੈਗਾ ਜੀ ਕਲੀਅਰ ਕਰਦੇ ਆ, ਕਿਉਂਕਿ ਇਹਨਾਂ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਦੇ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ। ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਡਿਸਕ੍ਰਾਈਬ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ ਕੁਝ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਇਹ ਜਾਂਚ ਦੇ ਵਿਸ਼ਾ ਨੇ। ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਅਹ, ਕਾਰਵਾਈ।
ਜਿੰਨਾ ਜਿੰਨਾ ਤੋਂ ਪੇਮੈਂਟ ਹੋਈ ਹੈ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਪੇਮੈਂਟ?
ਇਹ ਅੱਗੇ ਆਪਣੇ ਜੁਝਾਰ ਸਿੰਘ ਨਗਰ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਦੇ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਉਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਅਹ, ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ, ਉਹ ਬੰਦਾ ਉਹਨਾਂ ਕੋਲ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਊਗਾ।